ਤੋਂ ਪਹਿਲਾਂ ਤਾਂ ਸਾਨੂੰ ਸਾਡੀ ਐਸੋਸੀਏਸ਼ਨ ਨੂੰ ਬੜਾ ਮਾਣ ਹੈ ਵੀ ਛੋਟੇ ਸੱਦੇ ਤੁਸੀਂ ਆ ਜਾਂਦੇ ਹੋ, ਤਾਂ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਸਾਡੇ ਤੁਹਾਡੇ ਭਰਾਵਾਂ ਦੀ ਸਾਡੀ ਹਰੇਕ ਗੱਲ ਸੁਣਨ ਤੇ ਇਕੱਠੇ ਹੋ ਕੇ ਆਉਂਦੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਪੰਜਾਬ ਹੋਟ ਮਿਕਸ ਪਲਾਂਟ ਵਾਸਤੇ ਬਹੁਤ ਖਾਸ ਹੈ, ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਵੱਡੀ ਹੈ। ਆਪਾਂ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਦਾਅਵਾ ਕਰਦੀ ਹੈ, ਭਗਵੰਤ ਮਾਨ ਜੀ ਕਹਿੰਦੇ ਹੈ ਵੀ ਅਸੀਂ ਤਾਂ ਫੋਰਨ ਚੋਂ ਵੀ ਸੱਦ ਲਾਂਗੇ, ਇਹਨਾਂ ਦੇ ਰੁਜ਼ਗਾਰ ਦੇਵਾਂਗੇ। ਉਹਨਾਂ ਦਾ ਅਸਲ ਸੱਚ ਕੀ ਹੈ ਸਰਕਾਰ ਦਾ, ਅੱਜ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ। ਪੰਜਾਬ ਵਿੱਚ ਜਿੰਨੇ ਵੀ ਹੌਟ ਮਿਕਸ ਪਲਾਂਟ, ਲੁੱਕ ਦੇ ਕੰਮ ਕਰਨ ਵਾਲੇ ਪਲਾਂਟ ਲੱਗੇ ਹੈ, ਇਹਨਾਂ ਦੀ ਘੱਟੋ ਘੱਟ ਇੱਕ ਪਲਾਂਟ ਦੀ ਕੀਮਤ ਦੋ ਕਰੋੜ ਤੋਂ ਲੈ ਕੇ ਤਿੰਨ ਕਰੋੜ ਰੁਪਏ ਤੱਕ ਹੈ ਮਸ਼ੀਨਰੀ। ਇਹ ਜਿਨ੍ਹਾਂ ਦੇ ਪਲਾਂਟ ਲੱਗੇ ਹੈ, ਇਹਨਾਂ 'ਚ ਕੋਈ ਨੌਜਵਾਨ ਬੱਚੇ ਮੁੰਡੇ ਬੀਟੈਕ ਹੈ, ਬਹੁਤ ਸਾਰੇ ਐਮਟੈਕ ਇੱਥੇ ਬੈਠੇ ਵੀ ਹੈ। ਆਹ ਮੁੰਡਾ ਬੀਟੈਕ ਹੈ, ਆਹ ਐਮਟੈਕ ਹੈ, ਠੀਕ ਹੈ ਜੀ। ਇੱਥੇ ਹੋਰ ਵੀ ਬਹੁਤ ਬੈਠੇ ਨੇ ਜਿਹੜੇ ਬੀਟੈਕ ਤੇ ਐਮਟੈਕ ਨੇ, ਉਹਨਾਂ ਦੇ ਪਲਾਂਟ ਲੱਗੇ ਹੈ। ਚਾਲੀ ਚਾਲੀ ਸਾਲ ਦੇ ਉਹ ਹੋ ਗਏ, ਨੌਕਰੀਆਂ ਤੋਂ ਉਮਰ ਟੱਪ ਗਈ, ਆਪਦਾ ਰੁਜ਼ਗਾਰ ਚਲਾਇਆ ਹੋਇਆ ਹੈ ਔਰ ਠੀਕ ਰੁਜ਼ਗਾਰ ਚੱਲ ਰਿਹਾ। ਇਹ ਸਾਰੇ ਠੇਕੇਦਾਰ ਹੈ ਜਿਹੜੇ ਇੱਕ ਸਾਲ 'ਚ ਛੇ ਤੋਂ ਦਸ ਬਾਰਾਂ ਕਰੋੜ ਦੇ ਕੰਮ ਕਰਦੇ ਆ। ਉਹਨਾਂ ਨਾਲ ਇਹਨਾਂ ਦੇ ਪਰਿਵਾਰ ਚੱਲਦੇ ਆ, ਉਹਨਾਂ ਨਾਲ ਇਹਨਾਂ ਦੀਆਂ ਮਸ਼ੀਨਰੀ ਦੀਆਂ ਕਿਸ਼ਤਾਂ ਜਾਂਦੀਆਂ। ਤਾਂ ਇਹ ਸਾਰਾ ਕੁਝ ਸਮੂਥਲੀ ਪੰਜਾਬ 'ਚ ਚੱਲ ਰਿਹਾ ਹੈ। ਪਰ ਹੁਣ ਪੰਜਾਬ ਸਰਕਾਰ ਨੇ ਇਹਨਾਂ ਦਾ ਸਾਰੇ ਪੰਜਾਬ ਦੇ ਜਿਹੜੇ ਠੇਕੇਦਾਰ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਛੋਟੇ ਵਪਾਰੀਆਂ ਦੇ ਮੁੰਡੇ ਹੈ, ਕਈ ਛੋਟੇ ਜ਼ਿਮੀਂਦਾਰਾਂ ਦੇ ਮੁੰਡੇ ਹੈ ਜਿਨ੍ਹਾਂ ਨੇ ਦੋ ਦੋ ਕਿੱਲੇ ਵੇਚ ਕੇ ਪਲਾਂਟ ਲਾਏ ਹੈ, ਛੋਟੇ ਵਪਾਰੀ ਹੈ, ਪੜ੍ਹੇ ਲਿਖੇ ਮੁੰਡੇ ਹੈ, ਉਹਨਾਂ ਦੇ ਰੁਜ਼ਗਾਰ ਬੰਦ ਕਰਨ ਦੀ ਤਿਆਰੀ ਕਰਤੀ ਬਹੁਤ ਵੱਡੇ ਪੱਧਰ ਤੇ। ਪਹਿਲਾਂ ਤਾਂ ਸਾਢੇ ਤਿੰਨ ਸਾਲ ਐ ਸਰਕਾਰ ਨੇ ਕੋਈ ਕੰਮ ਲਾਇਆ ਹੀ ਨਹੀਂ। ਇਹ ਵੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਹੈ ਵੀ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੀ ਸਰਕਾਰ ਰੁਜ਼ਗਾਰ ਦੇ ਦਾਅਵੇ ਭਰਦੀ ਹੈ, ਵੀ ਇੱਕ ਕੰਮ ਲਾਇਆ ਨਹੀਂ ਸੜਕ ਦਾ, ਇੱਕ ਕੰਮ ਵੀ ਨਹੀਂ ਲਾਇਆ, ਸਾਰੇ ਠੇਕੇਦਾਰ ਵਿਹਲੇ ਹੈ।
ਜੇ ਹੁਣ ਕੰਮ ਲਾਉਣ ਦੀ ਤਿਆਰੀ ਹੋਈ ਹੈ, ਹੁਣ ਸਰਕਾਰ ਕਹਿੰਦੀ ਅਸੀਂ ਫੰਡ ਅਰੇਂਜ ਕੀਤੇ ਹੈ, ਤਾਂ ਸਰਕਾਰ ਨੇ ਜਿਹੜੇ ਛੋਟੇ ਕੰਮ ਲੱਗਣੇ ਸੀਗੇ ਦੋ ਦੋ ਕਰੋੜ ਦੇ, ਉਹਨਾਂ ਨੂੰ ਤੀਹ ਚਾਲੀ ਤੋਂ ਪੰਜਾਹ ਕਰੋੜ ਦੇ ਕੰਮ ਲਾਉਣ ਦੀ ਮਤਲਬ ਕਿ ਪ੍ਰਪੋਜ਼ਲ ਬਣਾ ਲਈ, ਜਿਹੜੀ ਸਿਰੇ ਚੜ੍ਹ ਗਈ, ਮਨਜ਼ੂਰੀ ਦੇ ਦਿੱਤੀ। ਪਹਿਲਾਂ ਇਹ ਕੰਮ ਹੈ ਦੋ ਕਰੋੜ ਤੋਂ ਲੈ ਕੇ ਤਿੰਨ ਕਰੋੜ ਦੇ ਲਿੰਕ ਰੋਡ ਦੇ ਕੰਮ ਲੱਗਦੇ ਸੀ ਤੇ ਸਾਡੇ ਵਰਗੇ ਸਾਰੇ ਪੰਜਾਬ ਦੇ ਛੋਟੇ ਠੇਕੇਦਾਰ ਕਰਦੇ ਸੀ। ਭਗਵੰਤ ਮਾਨ ਜੀ ਨੇ ਸਾਡੀ ਇੱਕ ਮੀਟਿੰਗ ਵੀ ਸੱਦੀ ਸੀਗੀ ਟੈਗੋਰ ਥੀਏਟਰ 'ਚ, ਸਾਰੇ ਪੰਜਾਬ ਦੇ ਉੱਥੇ ਠੇਕੇਦਾਰ ਵੀ ਆਏ ਸੀ ਔਰ ਉੱਥੇ ਸਾਨੂੰ ਬੜੀ ਹੱਲਾਸ਼ੇਰੀ ਦਿੱਤੀ ਸੀ ਵੀ ਪੈਸੇ ਤੁਹਾਨੂੰ ਸਭ ਕੁਝ ਦੇਵਾਂਗੇ, ਤੁਸੀਂ ਉੱਥੇ ਕੰਮ ਵਧੀਆ ਕਰਿਓ ਪੰਜਾਬ 'ਚ। ਅਸੀਂ ਉੱਥੇ ਹਾਮੀ ਵੀ ਭਰੀ ਸੀਗੀ ਵੀ ਤੁਸੀਂ ਸਾਡੀਆਂ ਛੋਟੇ ਛੋਟੇ ਮੰਗਾਂ ਹੈ, ਸਾਡੇ ਪਰਸਨਲ ਮੰਗਾਂ ਨਹੀਂ, ਉਹ ਵੀ ਜਿਵੇਂ ਕੋਈ ਬਰਮ ਤੋੜਿਆ ਜ਼ਿਮੀਂਦਾਰਾਂ ਨੇ, ਕਿਤੇ ਮਿੱਟੀ ਘੱਟ ਹੁੰਦੀ ਹੈ, ਤੁਸੀਂ ਉਹ ਪੂਰੀ ਕਰੋ ਤਾਂ ਅਸੀਂ ਤੁਹਾਨੂੰ ਪੰਜ ਸਾਲ ਦੀ ਕਿ ਅਸੀਂ ਤੁਹਾਨੂੰ ਛੇ ਸਾਲ ਦੀ ਗਾਰੰਟੀ ਵੀ ਦੇਵਾਂਗੇ। ਪਰ ਹੁਣ ਪਤਾ ਲੱਗਦਾ ਹੈ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਠੇਕੇਦਾਰਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਸੀਗਾ, ਦਿਲ 'ਚ ਤਾਂ ਕੋਈ ਹੋਰ ਗੱਲ ਸੀ। ਇਹ ਜਿਹੜੇ ਕੰਮ ਹੁਣ ਦੋ ਦੋ ਢਾਈ ਕਰੋੜ ਕਰੋੜ ਦੇ ਕੰਮ ਦੀਆਂ ਸਾਰੀਆਂ ਡੀਐਨਟੀਆਂ ਬਣ ਗਈਆਂ ਸੀ, ਅਖਬਾਰਾਂ 'ਚ ਲੱਗਣ ਦੀ ਤਿਆਰੀ ਸੀ, ਪਰ ਇਹ ਇੱਕ ਮੂੰਹ ਜਾਨੀ ਆਰਡਰ ਆਇਆ, ਸਾਰੇ ਇਹ ਕੰਮ ਰੋਕਤੇ। ਹੁਣ ਇਹ ਸੁਣਨ 'ਚ ਆਇਆ ਹੈ, ਇੱਕ ਆਮ ਆਦਮੀ ਪਾਰਟੀ ਦਾ ਹਾਰਿਆ ਹੋਇਆ ਗਰੁੱਪ ਦਿੱਲੀ ਤੋਂ ਪੰਜਾਬ 'ਚ ਆਇਆ, ਜਿਹਨੇ ਪੰਜਾਬ ਦੀ ਪਾਵਰ ਨੂੰ ਕੈਪਚਰ ਕਰ ਲਿਆ, ਆਪਦੇ ਹੱਥਾਂ 'ਚ ਲੈ ਲਿਆ। ਉਹ ਉਹਦੇ ਅੱਗੇ ਪੰਜਾਬ ਸਰਕਾਰ ਕੁਛ ਨਹੀਂ। ਉਹਨਾਂ ਨੇ ਇੱਕ ਸੈਕਟਰੀ ਮੰਡੀ ਬੋਰਡ ਹੈ ਰਾਮਵੀਰ ਜੀ ਆਈਐਸ ਨੇ, ਉਹਨਾਂ ਨਾਲ ਗੈਰ ਕਾਨੂੰਨੀ ਮੀਟਿੰਗਾਂ ਕੀਤੀਆਂ ਵੀ ਵੱਡੇ ਟੈਂਡਰ ਕਿਵੇਂ ਲਏ ਜਾਣ। ਹੁਣ ਜਿਹੜੇ ਦਿੱਲੀ ਦਾ ਗਰੁੱਪ ਹੈ ਜਿਹੜਾ ਉਹ ਵੱਡੇ ਟੈਂਡਰ ਲਾਊਗਾ ਤਾਂ ਇਹਦਾ ਸਪਸ਼ਟ ਹੈ ਵੀ ਉਹ ਕਮਿਸ਼ਨ ਦੀ ਆਪਣੀ ਤਿਆਰੀ ਕਰ ਰਿਹਾ ਹੈ। ਪੰਜ ਪਰਸੈਂਟ ਮਿਲੂਗਾ ਵੱਡਿਆਂ ਤੋਂ, ਕੋਈ ਦਸ ਪਰਸੈਂਟ ਮਿਲੂਗਾ, ਸ਼ਰੇਆਮ ਕਮਿਸ਼ਨ ਲੈ ਰਿਹਾ ਉਹ। ਇੱਕ ਬਿਬ ਬਿਬ ਹੈ ਕਿਸੇ ਵੱਡੇ ਦਾ ਪੀਏ ਹੈ ਕੋਈ, ਉਹਨੇ ਸੈਕਟਰੀ ਮੰਡੀ ਬੋਰਡ ਨਾਲ ਮੀਟਿੰਗ ਕੀਤੀਆਂ ਔਰ ਸੈਕਟਰੀ ਮੰਡੀ ਬੋਰਡ ਰਾਮਵੀਰ ਨੇ ਪੂਰੀ ਹਾਮੀ ਭਰੀ ਹੈ ਵੀ ਮੈਂ ਜ਼ਿੰਮੇਵਾਰ ਹਾਂ, ਕੋਈ ਪੰਜਾਬ ਦਾ ਅਫਸਰ ਨਹੀਂ ਬੋਲੂਗਾ, ਕੋਈ ਠੇਕੇਦਾਰ ਨਹੀਂ ਬੋਲੂਗਾ, ਮੈਂ ਦੇਖੂੰਗਾ ਜੇ ਕੋਈ ਬੋਲਦਾ ਤਾਂ ਮੈਂ ਸਾਰੇ ਟੈਂਡਰ ਵੱਡੇ ਲਾਊਂਗਾ। ਫਿਰ ਇਹਨਾਂ ਨੇ ਫਰਮਾਂ ਆਹ ਬੰਦ ਕਰ। ਫਿਰ ਇਹਨਾਂ ਨੇ ਵੱਡੇ ਕੰਮਾਂ ਦੇ, ਪਹਿਲਾਂ ਕੰਮ ਸੀ ਦੋ ਦੋ ਸੌ ਕਰੋੜ ਦੇ ਕੰਮ ਲਾਓ, ਵੱਡੀਆਂ ਫਰਮਾਂ ਸੱਦੀਆਂ, ਦੋ ਦੋ ਸੌ ਕਰੋੜ ਦੇ ਕੰਮ ਲਾ ਕੇ ਵੀ ਇੱਕੋ ਕੰਮ ਤੋਂ ਹੀ ਦਸ ਪਰਸੈਂਟ ਪੈਸੇ, ਦੋ ਸੌ ਕਰੋੜ ਪਿੱਛੇ ਦੋ ਤੇ ਚਾਰ ਕਰੋੜ ਕਿੰਨਾ ਬਣ ਗਿਆ, ਉਹ ਲੈ ਲਓ, ਨਾਲ ਤਾਂ ਬਦਨਾਮੀ ਨਹੀਂ ਹੋਊਗੀ, ਛੋਟੇ ਠੇਕੇਦਾਰ ਭੁੱਖੇ ਮਰਦੇ ਆ ਤਾਂ ਮਰ ਜਾਣ। ਪਰ ਉਹਨਾਂ ਨੇ ਆਪਦੀਆਂ ਸ਼ਰਤਾਂ ਰੱਖਤੀਆਂ ਵੀ ਸਾਡੀਆਂ ਸ਼ਰਤਾਂ ਨਾਲ ਕੰਮ ਚੱਲੂਗਾ, ਜਿੱਥੋਂ ਇਹ ਭੱਜ ਗਏ। ਫਿਰ ਇਹਨਾਂ ਨੇ ਛੋਟੀਆਂ ਜਿਹੜੀਆਂ ਫਰਮਾਂ ਪੰਜਾਹ ਪੰਜਾਹ ਕਰੋੜ ਵਾਲੀਆਂ, ਉਹ ਤਿਆਰ ਕੀਤੀਆਂ। ਜਿੱਥੇ ਜਿੱਥੇ ਫਰਮਾਂ ਤਿਆਰ ਹੋ ਰਹੀਆਂ, ਉੱਥੇ ਉੱਥੇ ਟੈਂਡਰ ਲੱਗ ਰਹੇ ਆ। ਟਾਈਮ ਇਹਨਾਂ ਕੋਲ ਘੱਟ ਆ। ਸਾਰੇ ਪੰਜਾਬ ਜਿੱਥੇ ਟੈਂਡਰ ਲਾਉਣੇ ਸੀ, ਹੁਣ ਇਹਨਾਂ ਇੱਕ ਮਰੋਟ ਦਾ ਟੈਂਡਰ ਲਾਇਆ, ਪੰਤਾਲੀ ਕਰੋੜ ਦਾ ਟੈਂਡਰ ਲਾਇਆ। ਉਸ ਪੰਤਾਲੀ ਕਰੋੜ ਦੇ ਟੈਂਡਰ 'ਚ ਛਿਆਨਵੇਂ ਸੜਕਾਂ ਹੈ। ਛਿਆਨਵੇਂ ਸੜਕਾਂ ਦਾ ਟੈਂਡਰ ਲਾਇਆ ਹੈ, ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਛਿਆਨਵੇਂ ਸੜਕਾਂ ਦਾ ਟੈਂਡਰ ਜਿਹੜਾ ਪੰਤਾਲੀ ਕਰੋੜ ਦਾ ਲਾਇਆ ਹੈ, ਉਹ ਕਿਉਂ ਲਾਇਆ ਹੈ। ਇਹ 'ਚ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਵੀ ਜਿਹੜਾ ਵੀ ਕੋਈ ਟੈਂਡਰ ਲਾ ਰਿਹਾ ਹੈ, ਰਾਮਵੀਰ is ਨਾਲ ਉਹਨੇ ਦਬਕਾ ਮਾਰ ਕੇ ਅਫਸਰ ਦੇ ਨਾਲ ਲਾਇਆ ਹੈ, ਤੇ ਇੱਕ ਦਿੱਲੀ ਦਾ ਗਰੁੱਪ ਹੈ ਜਿਹੜਾ ਪੋਲੀਟੀਕਲ ਗਰੁੱਪ ਹੈ, ਇਹ ਸਾਰਿਆਂ ਨੇ ਆਪਦਾ ਉਹਦੇ 'ਚ ਕਮਿਸ਼ਨ ਰੱਖਿਆ ਹੋਇਆ ਹੈ ਔਰ ਕਮਿਸ਼ਨ ਲੈਣਗੇ। ਜੇ ਇਹ ਟੈਂਡਰ ਲਾਉਣੋਂ ਨਹੀਂ ਹਟਦੇ, ਵੱਡੇ ਟੈਂਡਰ ਕੈਂਸਲ ਨਹੀਂ ਕਰਦੇ, ਅਸੀਂ ਮਾਨਯੋਗ ਹਾਈ ਕੋਰਟ ਜਾਵਾਂਗੇ। ਅਸੀਂ ਹਿੰਦੁਸਤਾਨ ਦੀ ਹੋਮ ਮਿਨਿਸਟਰੀ ਨੂੰ ਇਹ ਲਿਖਤ ਆਪਦਾ ਦੁੱਖ ਦੱਸਾਂਗੇ ਔਰ ਦੱਸਾਂਗੇ ਇਹਨਾਂ ਅਫਸਰਾਂ ਦੇ ਕਾਰਨਾਮੇ ਵੀ ਕਿੱਥੋਂ ਕਿੱਥੋਂ ਇਹ ਕਿਵੇਂ ਕਿਵੇਂ ਪੈਸਾ ਇਕੱਠਾ ਕਰਦੇ, ਤੇ ਇਹਨਾਂ ਦੇ ਜਾਇਦਾਦਾਂ ਜਿਹੜੀਆਂ ਉਹ ਹੋਮ ਮਿਨਿਸਟਰ ਨੂੰ ਦੱਸਾਂਗੇ, ਉਹ ਸੀਬੀਆਈ ਨੂੰ ਦੱਸਾਂਗੇ ਤੇ ਅਸੀਂ ਈਡੀ ਨੂੰ ਵੀ ਲਿਖਤੀ ਭੇਜਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੇ ਸਾਨੂੰ ਦਬਕੇ ਮਾਰ ਕੇ ਸਾਥੋਂ ਕਮਿਸ਼ਨ ਇਕੱਠਾ ਕੀਤਾ ਹੈ। ਅਸੀਂ ਇਹ ਸਾਰੇ ਇਹਨਾਂ ਦੇ ਪੋਤੜੇ ਖੋਲਾਂਗੇ। ਹੁਣ ਜੇ ਵੱਡੇ ਟੈਂਡਰ ਲੱਗ ਜਾਂਦੇ ਐ ਪੰਤਾਲੀ ਪੰਤਾਲੀ ਕਰੋੜ ਦੇ, ਦੋ ਲਾਇਸੈਂਸ ਪੰਜਾਬ 'ਚ ਹੈ, ਇੱਕ ਪੰਜ ਕਰੋੜ ਦਾ, ਇੱਕ ਦਸ ਕਰੋੜ ਦਾ। ਜਿਹੜਾ ਪੰਜ ਕਰੋੜ ਦਾ ਲਾਇਸੈਂਸ ਹੈ ਜਿਹਦਾ, ਉਹ ਛੇ ਕਰੋੜ ਦਾ ਕੰਮ ਹੀ ਨਹੀਂ ਕਰ ਸਕਦਾ, ਉਹ ਛੇ ਕਰੋੜ ਤੋਂ ਵੱਧ ਕੰਮ ਨਹੀਂ ਕਰ ਸਕਦਾ। ਇਹ ਚਾਲੀ ਕਰੋੜ ਦੇ ਕੰਮ ਲਾ ਰਹੇ ਹੈ। ਹੁਣ ਪੰਜਾਬ ਦੇ ਜਿਹੜੇ ਨੌਜਵਾਨ ਹੈ, ਐਮਟੈਕ ਹੈ, ਬੀਟੈਕ ਹੈ, ਛੋਟੇ ਵਪਾਰੀ ਹੈ, ਛੋਟੇ ਜ਼ਿਮੀਂਦਾਰ ਦੇ ਮੁੰਡੇ ਜਿਨ੍ਹਾਂ ਨੇ ਪਲਾਂਟ ਲਾਏ ਹੈ, ਉਹਨਾਂ ਕੋਲ ਇੱਕੋ ਰਸਤਾ ਹੈ, ਜਾਂ ਤਾਂ ਉਹ ਡਾਕੇ ਮਾਰਨ ਤੇ ਜਾਂ ਉਹ ਬੈਂਕਾਂ ਤੋਂ ਡਰਦੇ ਕਿ ਪ੍ਰਾਪਰਟੀਆਂ ਚਲੀ ਸੁਸਾਈਡ ਕਰ ਲੈਣ।